ਕੁਲਤਾਰ ਸਿੰਘ ਸੰਧਵਾਂ ਨੇ ਇੱਕ ਵਾਰ ਫਿਰ ਭਗਵੰਤ ਮਾਨ ਦੇ ਖਿਲਾਫ ਮੋਰਚਾ ਓਪਨ ਕਰ ਦਿੱਤਾ। ਮੋਰਚਾ ਕਿਵੇਂ ਤੇ ਕਿੱਥੇ ਓਪਨ ਹੋਇਆ, ਇਹਦੇ ਬਾਰੇ ਦੱਸਦੇ ਹਾਂ, ਪਰ ਕੁਲਤਾਰ ਸਿੰਘ ਸੰਧਵਾਂ ਦੇ ਸਟੈਂਡ ਨੇ ਸਰਕਾਰ ਅਤੇ ਸਰਕਾਰ ਦੀ ਦੂਹਰੀ ਨੀਤੀ ਅਤੇ ਕੁਲਤਾਰ ਸਿੰਘ ਸੰਧਵਾਂ ਦੇ ਸਰਕਾਰ ਦੇ ਬਿਆਨੀਏ ਦੇ ਖਿਲਾਫ ਖੜੇ ਹੋਣ ਨਾਲ ਭਗਵੰਤ ਮਾਨ ਸਰਕਾਰ ਕਸੂਤੀ ਘਿਰ ਗਈ ਹੈ। ਕੁਲਤਾਰ ਸਿੰਘ ਸੰਧਵਾਂ ਬੇਸ਼ੱਕ ਭਗਵੰਤ ਮਾਨ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਰਹੇ ਹੋਣ, ਪਰ ਉਹ ਆਮ ਲੋਕਾਂ ਦੇ ਹੱਕ 'ਚ ਡਟਦੇ ਹੋਏ ਨਜ਼ਰ ਆਏ ਨੇ। ਮਾਜ਼ਰਾ ਕੀ ਹੈ, ਕਿਵੇਂ ਇੱਕ ਵਾਰ ਫਿਰ ਬਗਾਵਤ ਕਹਿ ਲਈਏ, ਇਸ ਨੂੰ ਮੋਰਚਾ ਖੋਲ੍ਹਣਾ ਕਹਿ ਲਈਏ, ਇਸ ਨੂੰ ਕਹਿ ਲਈਏ ਕਿ ਜਿਹੜੀ ਦਿੱਲੀ ਜਾਂ ਫਿਰ ਪੰਜਾਬ ਦੀ ਸੱਤਾ ਧਿਰ ਹੈ, ਦਿੱਲੀ ਬੈਠੇ ਸੱਤਾ ਦੇ ਆਕਾ ਨੇ, ਉਹਨਾਂ ਦੇ ਖਿਲਾਫ ਜਿਹੜਾ ਚੱਲਣ ਦਾ ਤਹੱਈਆ ਕੁਲਤਾਰ ਸਿੰਘ ਸੰਧਵਾਂ ਨੇ ਕਰ ਲਿਆ। ਮਾਜ਼ਰਾ ਕੀ ਹੈ, ਇਹ ਤੁਹਾਨੂੰ ਮੈਂ ਸਾਰੀ ਪੁਣਛਾਣ ਕਰਕੇ ਦੱਸਦਾ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਤੁਹਾਨੂੰ ਚੇਤੇ ਹੋਵੇ ਕਿ ਬੀਤੇ 2-3 ਦਿਨ ਪਹਿਲਾਂ, ਹਫ਼ਤਾ ਪਹਿਲਾਂ ਇੱਕ ਮੋਰਚਾ ਲੱਗਿਆ ਸੀ ਬੁੱਢੇ ਦਰਿਆ ਵਾਲਾ, ਜਿਹੜਾ ਬੁੱਢੇ ਦਰਿਆ ਦੇ ਵਿੱਚ ਡਾਈਂਗ ਇੰਡਸਟਰੀ ਗੰਦ ਸੁੱਟ ਰਹੀ ਹੈ, ਜ਼ਹਿਰ ਸੁੱਟ ਰਹੀ ਹੈ, ਉਹਦੇ ਖਿਲਾਫ ਪੰਜਾਬ ਦੀਆਂ ਚੰਦ ਆਵਾਜ਼ਾਂ ਜਿਹੜੀਆਂ ਬੋਲਣਾ ਜਾਣਦੀਆਂ ਨੇ ਜਾਂ ਬੋਲ ਸਕਦੀਆਂ ਨੇ, ਉਹਨਾਂ ਨਾਲ ਸਿਆਸੀ ਤੇ ਵਿਚਾਰਕ ਮਤਭੇਦ ਕਿਸੇ ਦੇ ਵੀ ਹੋ ਸਕਦੇ, ਉਹ ਇਕੱਠੀਆਂ ਹੋਈਆਂ ਸੀ। ਉੱਥੇ ਪੁਲਿਸ ਨੇ ਲੋਕਾਂ ਦੀਆਂ ਪੱਗਾਂ ਲਾਹੀਆਂ, ਉੱਥੇ ਚੁੰਨੀਆਂ ਰੋਲੀਆਂ, ਉੱਥੇ ਡਾਂਗ ਚਲਾਈ, ਲੋਕਾਂ ਨੂੰ ਰਾਹ ਚੋਂ ਘੇਰ ਘੇਰ ਕੇ ਪੁਲਿਸ ਹਿਰਾਸਤਾਂ ਚ ਲਿਆ। ਇਹ ਸਾਰਾ ਕੁਝ ਸਾਰਾ ਦਿਨ ਇਹ ਜਿਹੜਾ ਡਰਾਮਾ, ਟੋਪੀ ਡਰਾਮਾ ਚੱਲਦਾ ਰਿਹਾ। ਉਧਰ ਦੂਜੇ ਪਾਸੇ ਡਾਈਂਗ ਇੰਡਸਟਰੀ ਪ੍ਰਵਾਸੀ ਮਜ਼ਦੂਰਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਉੱਥੇ ਲਿਆਣ ਖੜਾ ਕੀਤਾ। ਦੇਖੋ, ਜਿਹੜਾ ਕਾਰਪੋਰੇਟ ਹੁੰਦੇ ਨੇ, ਨਿਗਮੀ ਘਰਾਣੇ ਹੁੰਦੇ ਨੇ, ਉਹਨਾਂ ਨੂੰ ਕਿਸੇ ਦੀ ਜਾਨ ਦੀ ਪਰਵਾਹ ਨਹੀਂ ਹੁੰਦੀ। ਜਿਹੜੇ ਇਸ ਤਰ੍ਹਾਂ ਦੇ ਸੇਠ ਧਣੀ ਲੋਕ ਹੁੰਦੇ ਨੇ, ਉਹਨਾਂ ਨੂੰ ਮਜ਼ਦੂਰਾਂ ਦੀ ਜਾਨ ਦੀ ਕੋਈ ਪਰਵਾਹ ਨਹੀਂ ਹੁੰਦੀ। ਮੈਂ ਤਾਂ ਉਹ ਪ੍ਰਵਾਸੀ ਮਜ਼ਦੂਰਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਹੱਥੇ ਨਾ ਚੜੋ। ਪਰ ਹੁਣ ਗੱਲ ਆਉਂਦੇ ਆਪਾਂ ਕੁਲਤਾਰ ਸਿੰਘ ਸੰਧਵਾਂ ਵਾਲੀ ਤੇ। ਤੁਹਾਨੂੰ ਉਹ ਕਹਾਣੀ ਮੈਂ ਤਾਂ ਦੱਸੀ ਕਿ ਤੁਸੀਂ ਆਪਣੇ ਚੇਤਿਆਂ 'ਚ ਸਾਰਾ ਕੁਝ ਜਿਹੜਾ ਰੀਕਾਲ ਕਰ ਲਓ, ਉਹਨੂੰ ਦੁਬਾਰਾ ਆਪਣੀਆਂ ਅੱਖਾਂ ਦੇ ਸਾਹਮਣੇ ਲੈ ਆਓ। ਕੁਲਤਾਰ ਸਿੰਘ ਸੰਧਵਾਂ ਉਹਨਾਂ ਆਗੂਆਂ ਦੇ ਵਿੱਚੋਂ ਇੱਕ ਆਗੂ ਦੇ ਘਰ ਗਏ, ਜਿੱਥੇ ਉਹ ਬੈਠ ਕੇ ਕਹਿੰਦੇ ਕਿ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਸੇਠਾਂ ਦੇ ਨਾਲ ਖੜੀ ਹੈ, ਪੰਜਾਬੀਆਂ ਨੂੰ ਜਾਂ ਜਿਹੜੇ ਸਤਲੁਜ ਦਰਿਆ ਦਾ ਪਾਣੀ ਪੀਂਦੇ ਨੇ ਉਹਨਾਂ ਨੂੰ ਡੰਡੇ ਮਾਰ ਰਹੀ ਹੈ। ਕੁਲਤਾਰ ਸਿੰਘ ਸੰਧਵਾਂ ਕਹਿੰਦੇ ਕਿ ਤੁਸੀਂ ਜਿਹੜਾ ਸਹੀ ਕਰ ਰਹੇ ਹੋ, ਤੁਸੀਂ ਲੱਗੇ ਰਹੋ। ਕੁੱਲ ਮਿਲਾ ਕੇ ਭਗਵੰਤ ਮਾਨ ਦੇ ਖਿਲਾਫ ਇਹਨੂੰ ਬਗਾਵਤ ਕਹਿ ਲਓ, ਇਹਨੂੰ ਵਿਰੋਧ ਕਹਿ ਲਓ, ਜਾਂ ਜਿਹੜਾ ਸਰਕਾਰ ਗਲਤ ਤੇ ਲੋਕ ਵਿਰੋਧੀ ਕਾਰਾ ਕਰ ਰਹੀ ਹੈ ਉਹਦੇ ਖਿਲਾਫ ਡਟਣਾ ਕਹਿ ਲਓ। ਇਹ ਹੁਣ ਤੁਸੀਂ ਦੇਖਣਾ ਕਿ ਤੁਹਾਨੂੰ ਕਿਵੇਂ ਸੂਤਰ ਆਉਂਦਾ ਹੈ।
ਇੱਥੋਂ ਸਾਫ਼ ਸਪਸ਼ਟ ਹੁੰਦਾ। ਪਹਿਲਾਂ ਮੈਂ ਤੁਹਾਨੂੰ ਉਹ ਵੀਡੀਓ ਦਿਖਾਉਣਾ ਜਿਸ 'ਚ ਕੁਲਤਾਰ ਸਿੰਘ ਸੰਧਵਾਂ ਇਹ ਸਾਰਾ ਕੁਝ ਕਹਿ ਰਹੇ ਆ।
ਲੱਗੇ ਹੋਏ ਆ ਔਰ ਮੈਨੂੰ ਇਹ ਲੱਗਦਾ ਹੈ ਵੀ ਆਪਾਂ ਇਸ ਜਿਹੜਾ ਇਹ ਲੜਾਈ ਦੇ ਵਿੱਚ ਗੁਰੂ ਸਾਹਿਬ ਆਪਣੇ ਨਾਲ ਆ, ਆਪਾਂ ਬਿਲਕੁਲ ਆਪਦਾ ਜਿਹੜਾ ਗੋਲ ਆ ਉੱਤੇ ਪਹੁੰਚ ਜਾਵਾਂਗੇ। ਔਰ ਕੱਲ੍ਹ ਆ ਤੇ ਮੈਂ ਤੁਹਾਨੂੰ ਵਧਾਈ ਦਿੰਦਾ ਵੀ ਤੁਸੀਂ ਬਹੁਤ ਸਿਆਣਪ ਕੀਤੀ, ਜਿਹੜੇ ਵੀ ਉੱਥੇ ਆਗੂ ਸੀ ਉਹਨਾਂ ਨੇ ਸਿਆਣਪ ਕੀਤੀ ਵੀ ਜਿਹੜਾ ਟਕਰਾਅ ਨਹੀਂ ਹੋਇਆ। ਗੱਲ ਮੁੱਦੇ ਨੂੰ ਸੈਂਟਰ ਸਟੇਜ ਤੇ ਲਿਆਉਣਾ ਹੁੰਦਾ, ਉਹ ਸੈਂਟਰ ਸਟੇਜ ਤੇ ਤੁਸੀਂ ਲੈ ਆਂਦੇ, ਉਹ ਠੀਕ ਰਿਹਾ। ਪ੍ਰਸ਼ਾਸਨ ਵੱਲੋਂ ਵੀ ਠੀਕ ਰਿਹਾ ਵੀ ਉੱਥੇ ਕੋਈ ਮਤਲਬ ਜ਼ਿਆਦੇ ਜਿੰਗੋਇਜ਼ਮ ਨਹੀਂ ਦਿਖਾਈ ਗਈ ਹੈ ਜੀ। ਸੋ ਇਹ ਠੀਕ ਹੋ ਰਿਹਾ, ਜੋ ਹੋ ਰਿਹਾ ਠੀਕ ਹੋ ਰਿਹਾ। ਇਹ ਪੰਜਾਬ ਨਾਲ ਸੰਬੰਧਿਤ, ਪੰਜਾਬ ਦੀ ਆਉਣ ਵਾਲੀਆਂ ਨਸਲਾਂ ਦੇ ਨਾਲ ਸੰਬੰਧਿਤ ਮਸਲਾ ਹੈ ਬੁੱਢੇ ਨਾਲੇ ਦਾ। ਸੋ ਇਹਦੇ ਤੇ ਡਿਸਕਸ਼ਨ ਹੋਣੀ ਲਾਜ਼ਮੀ ਹੈ। ਸੋ ਜਿਹੜੇ ਸਾਥੀ ਕਰ ਰਹੇ ਆ, ਇਹ ਬਹੁਤ ਚੰਗੀ ਗੱਲ ਹੈ। ਆਪਣੇ ਨਾਲ ਦੇ ਸਾਥੀ, ਆਪਾਂ ਸਾਰਿਆਂ ਨੇ ਇਕੱਠੇ ਸ਼ੁਰੂ ਕੀਤਾ ਇਹ ਸਾਰਾ ਕੁਝ। ਸੋ ਆਪਾਂ ਇੱਕ ਦੂਜੇ ਦਾ ਹੱਥ ਫੜ ਕੇ ਸਿਆਣਪ ਨਾਲ, ਕਈ ਵਾਰੀ ਆਪਣਾ ਜਿਹੜਾ ਨਿਸ਼ਾਨਾ ਠੀਕ ਹੁੰਦਾ, ਪਰ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਜਦੋਂ ਕਿਤੇ ਆਪਾਂ ਕਾਹਲੀ ਕਰ ਜਾਂਦੇ ਆ, ਕੋਈ ਨਾਦਾਨੀ ਕਰ ਜਾਂਦੇ, ਫਿਰ ਨੁਕਸਾਨ ਜ਼ਿਆਦਾ ਹੋ ਜਾਂਦਾ। ਸੋ ਕੱਲ੍ਹ ਵਾਸਤੇ ਮੈਂ ਤੁਹਾਨੂੰ ਵਧਾਈ ਦਿੰਦਾ, ਮੈਂ ਜਿਹੜੀ ਲੀਡਰਸ਼ਿਪ ਸੀ, ਜਿਨ੍ਹਾਂ ਨੇ ਜੋ ਵੀ ਕੀਤਾ, ਇਹ ਠੀਕ ਮਤਲਬ ਉਹਨਾਂ ਸਟੈਪ ਲਿਆ ਵੀ ਟਕਰਾਅ ਨਹੀਂ ਹੋਇਆ। ਸੋ ਆਪਾਂ ਕਿਉਂਕਿ ਸਾਰੇ ਪੰਜਾਬ ਦੀ ਗੱਲ ਕਰਨੀ, ਆਪਾਂ ਪੰਜਾਬ ਆਪਾਂ ਨੂੰ ਸਭ ਤੋਂ ਅੱਗੇ ਆ। ਸੋ ਟਕਰਾਅ ਤਾਂ ਪਹਿਲਾਂ ਹੀ ਬਹੁਤ ਸਾਰੀਆਂ ਸ਼ਕਤੀਆਂ ਲੱਗੀਆਂ ਹੋਈਆਂ ਵੀ ਇੱਥੇ ਅੱਗ ਲੱਗੀ, ਪੰਜਾਬ ਦੇ ਤਾਂ ਅੱਗ ਲਾਉਣ ਨੂੰ, ਸਾਡਾ ਅਮਨ ਕਾਨੂੰਨ ਖਰਾਬ ਕਰਨ ਨੂੰ ਪਹਿਲਾਂ ਹੀ ਬਹੁਤ ਸਾਰੀਆਂ ਸ਼ਕਤੀਆਂ ਲੱਗੀਆਂ ਹੋਈਆਂ। ਸੋ ਆਪਾਂ ਨੂੰ ਉਸ ਚੀਜ਼ ਵੱਲ ਧਿਆਨ ਦਿੰਦਿਆਂ ਹੋਇਆਂ ਆਪਣੇ ਸਾਰੇ ਮੁੱਦੇ ਗੱਲਬਾਤ ਦੇ ਰਾਹੀਂ, ਆਪਦੇ ਪੀਸਫੁਲ ਐਜੀਟੇਸ਼ਨ ਦੇ ਰਾਹੀਂ ਆਪਾਂ ਨੂੰ ਇਹ ਕਰਦੇ ਰਹਿਣਾ ਚਾਹੀਦਾ। ਸੋ ਆਪਾਂ ਪਹੁੰਚ ਜਾਵਾਂਗੇ ਜੀ, ਜਿਹੜਾ ਆਪਣਾ ਗੋਲ ਆਪਾਂ ਪਹੁੰਚ ਜਾਵਾਂਗੇ।
ਸੋ ਇੱਕ ਬੇਨਤੀ ਮੈਂ ਫਿਰ ਸੰਧਵਾਂ ਸਾਹਿਬ ਨੂੰ ਹੁਣ ਕਰ ਦਿੰਦਾ ਵੀ ਇਹਨਾਂ ਵਾਸਤੇ ਇੱਕ ਕੰਮ ਹੈਗਾ ਕਰਨ ਵਾਲਾ, ਜਿਹੜੇ ਕਹਿੰਦੇ ਆ ਨਾ ਸਪੀਕਰ ਸਾਹਿਬ ਨੇ ਤਾਂ ਸਪੀਕਰ ਵਾਲਾ ਹੀ ਕੰਮ ਕਰ ਸਕਦੇ ਆ, ਉਹ ਇਹਨਾਂ ਵਾਲਾ ਦੇ ਦਿੰਦੇ ਆ। ਉਹ ਇਹ ਹੈਗਾ ਕਿ ਇਹਨਾਂ ਨੇ ਇੱਕ ਕਮੇਟੀ ਬਣਾਈ ਸੀ ਬੁੱਢੇ ਦਰਿਆ ਦੇ ਉੱਤੇ। ਉਸ ਕਮੇਟੀ ਨੂੰ 2.5 ਸਾਲ ਹੋ ਗਏ ਕੰਮ ਕਰਦੇ ਨੂੰ, ਇੱਕ ਉਹਦੀ ਰਿਪੋਰਟ ਵੀ ਆ ਗਈ ਹੈ। ਉਹਨੂੰ ਘੋਖ ਕੇ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਸੀਗੀ ਵੀ ਬੁੱਢੇ ਦਰਿਆ ਦੀ ਸਮੱਸਿਆ ਹੈ ਕੀ ਹੈ। ਇੱਕ ਬਹੁਤ ਜ਼ਰੂਰੀ ਪੱਖ ਉਹਦਾ ਉਹਨਾਂ ਤੋਂ ਲੁਕੋਇਆ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ। ਉਹ ਇਹ ਸੀਗਾ ਕਿ ਡਾਈਂਗ ਇੰਡਸਟਰੀ ਨੂੰ ਕਦੀ ਵੀ ਪਰਮਿਸ਼ਨ ਨਹੀਂ ਸੀ ਬੁੱਢੇ ਦਰਿਆ 'ਚ ਆਪਣਾ ਪਾਣੀ ਪਾਉਣ ਦੀ, ਭਾਵੇਂ ਉਹ ਟਰੀਟਡ ਹੋਵੇ ਤੇ ਭਾਵੇਂ ਉਹ ਅਨਟਰੀਟਡ ਹੋਵੇ। ਉਹਨਾਂ ਦੀ ਪਰਮਿਸ਼ਨ ਹੋਰ ਸੀ। 2012, 13, 14 'ਚ ਇਹ ਕੰਮ ਹੋਏ ਸੀਗੇ, ਉਹ ਕਾਗਜ਼ ਦੱਬੇ ਪਏ ਸੀ ਕਿਤੇ, ਉਹ ਹੁਣ ਬਾਹਰ ਆ ਗਏ ਨੇ ਐਨਜੀਟੀ ਦੇ ਵਿੱਚ। ਤੇ ਅਸੀਂ ਹੁਣ ਉਸੇ ਕੇਸ ਨੂੰ ਐਨਜੀਟੀ 'ਚ ਵੀ ਲੜ ਰਹੇ ਹਾਂ। ਉਸੇ ਕੇਸ ਨੂੰ ਕੱਲ੍ਹ ਵੀ, ਕੱਲ੍ਹ ਦਾ ਮੁੱਦਾ ਪੂਰਾ ਇਹੀ ਸੀਗਾ ਪਰਸੋਂ ਦਾ ਕਿ ਭਾਈ ਇਹ ਜਿਹੜੇ ਇਲੀਗਲ ਡਿਕਲੇਅਰ ਹੋ ਗਏ ਹੁਣ, ਹੁਣ ਇਹਨਾਂ ਨੂੰ ਬੰਦ ਕਰੋ। ਤੇ ਉਹਦੇ ਵਾਸਤੇ ਪ੍ਰਸ਼ਾਸਨ ਨੇ ਸਾਡੇ ਤੋਂ ਇੱਕ ਹਫ਼ਤੇ ਦਾ ਟਾਈਮ ਮੰਗਿਆ, ਇੱਕ ਵਾਸਤੇ 2 ਦਿਨ ਦਾ ਟਾਈਮ ਮੰਗਿਆ। ਤੇ ਚਲੋ ਟਾਈਮ ਤਾਂ ਹੁਣ ਜਿੱਥੇ ਇੰਨੇ 40 ਸਾਲ ਲੰਘ ਗਏ, ਉੱਥੇ 2 ਦਿਨ 7 ਦਿਨ ਤਾਂ ਕੋਈ ਗੱਲ ਨਹੀਂ। ਪਰ ਇਹ ਮਸਲੇ ਜਿਹੜੇ ਹੈ, ਵਿਧਾਨ ਸਭਾ ਦੀ ਕਮੇਟੀ ਜਿਹੜੀ ਹੈ ਉਹ ਲੋਕ ਨੁਮਾਇੰਦਿਆਂ ਦੀ ਕਮੇਟੀ ਹੈ। ਇਹਦਾ ਮਤਲਬ ਹੈ ਕਿ ਉਹ ਸਾਡੇ ਐਮਐਲਏ ਸਾਹਿਬਾਨ, 12 ਐਮਐਲਏ ਸਾਹਿਬਾਨ ਦਾ ਮਤਲਬ ਸਾਰੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੀ ਕਮੇਟੀ ਹੈ। ਤੇ ਉਹਦੇ ਤੋਂ ਜੇ ਕੋਈ ਅਫਸਰਸ਼ਾਹੀ ਇਸ ਤਰ੍ਹਾਂ ਕਾਗਜ਼ ਪੱਤਰ ਲੁਕਾਉਂਦੀ ਹੈ ਤਾਂ ਉਹ ਸਾਰੇ ਪੰਜਾਬ ਦਾ ਜਿਹੜਾ ਹੈ ਇੱਕ ਤਰ੍ਹਾਂ ਦਾ ਉਹ ਇੱਕ ਗੁੰਮਰਾਹ ਕਰਨ ਵਾਲੀ ਗੱਲ ਹੈ, ਮਿਸਲੀਡ ਕੀਤਾ ਗਿਆ ਹੈ। ਤਾਂ ਉਹਦੇ ਤੇ ਜੋ ਬਣਦੀ ਕਾਰਵਾਈ ਹੈ, ਅਸੀਂ ਨਹੀਂ ਕਹਿੰਦੇ ਕੋਈ ਬਹੁਤ ਉਹਨਾਂ ਨੂੰ ਜੋ ਜੋ ਹੋਣਾ ਚਾਹੀਦਾ ਹੈ। ਹਾਲਾਂਕਿ ਉਹਨਾਂ ਨੇ ਬਹੁਤ ਵੱਡਾ ਗੁਨਾਹ ਕੀਤਾ ਹੈ, ਪਰ ਉਹਦੇ ਨੇੜੇ ਤੇੜੇ ਦਾ ਉਹਨਾਂ ਨਾਲ ਜਿਹੜਾ ਹੈ ਉਹਨਾਂ ਤੋਂ ਐਕਸਪਲੇਨੇਸ਼ਨ ਮੰਗੀ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਫਸਰਾਂ ਦੇ ਉੱਤੇ। ਇਹ ਅਸੀਂ ਤੁਹਾਨੂੰ ਲਿਖ ਕੇ ਦਿਆਂਗੇ ਇੱਕ ਅੱਧੇ ਦਿਨ ਦੇ ਵਿੱਚ, ਤੇ ਤੁਸੀਂ ਉਹਦਾ ਜੋ ਬਣਦਾ ਉਹ ਕਰਿਓ ਜੀ।
ਸਪੀਕਰ ਸਾਹਿਬ, ਮੈਂ ਥੋੜਾ ਜਿਹਾ ਵਾਧਾ ਕਰਦਾ। ਇੰਜੀਨੀਅਰ ਜਸਕੀਰਤ ਸਿੰਘ ਲੁਧਿਆਣਾ ਨੇ ਬਹੁਤ ਵਧੀਆ ਗੱਲ ਕੀਤੀ। ਮੈਂ ਇਹਦੇ ਥੋੜਾ ਜਿਹਾ ਵਾਧਾ ਕਰਨ ਲੱਗਾ। ਉੱਥੋਂ ਦੇ ਇੱਕ ਬੁੱਧੀਜੀਵੀ ਨੇ ਮੈਨੂੰ
ਤੁਸੀਂ ਇਸ ਵੀਡੀਓ ਨੂੰ ਸੁਣ ਲਿਆ ਤੇ ਤੁਹਾਨੂੰ ਪਤਾ ਵੀ ਲੱਗ ਗਿਆ ਹੋਣਾ ਕਿ ਉਹ ਕੀ ਕਹਿੰਦੇ। ਹੁਣ ਇਹਨੂੰ ਪੋਲੀਟੀਕਲੀ ਟਰਾਂਸਲੇਟ ਕਰਦੇ ਹਾਂ। ਭਗਵੰਤ ਮਾਨ ਸਰਕਾਰ ਨੇ ਤਾਂ ਇਹ ਸਟੈਂਡ ਲੈ ਲਿਆ ਕਿ ਅਸੀਂ ਉੱਥੇ ਜਾਣ ਹੀ ਨਹੀਂ ਦੇਣੇ। ਜਿਹੜੇ ਲੋਕ ਕਹਿ ਰਹੇ ਨੇ ਵੀ ਅਸੀਂ ਪਾਣੀ ਬੰਦ ਕਰਨ ਜਾਣਾ, ਜਿਹੜਾ ਜ਼ਹਿਰ ਪਾਇਆ ਜਾ ਰਿਹਾ ਦਰਿਆਵਾਂ ਦੇ ਵਿੱਚ, ਉਹ ਤਾਂ ਅਸੀਂ ਜਾਣ ਹੀ ਨਹੀਂ ਦੇਣੇ। ਉਹਨਾਂ ਨੂੰ ਤਾਂ ਤੁਸੀਂ ਛੋਟੇ-ਛੋਟੇ ਲਿੰਕ ਸੜਕਾਂ ਤੇ ਨਾਕੇ ਲਾ ਕੇ, ਪੁਲਿਸ ਦੀਆਂ ਗੱਡੀਆਂ, ਘਰਾਂ 'ਚ ਨਜ਼ਰਬੰਦ, ਸਿਮਰਜੀਤ ਸਿੰਘ ਮਾਨ ਨੂੰ ਘਰ 'ਚ ਨਜ਼ਰਬੰਦ ਕਰਤਾ, ਬਾਪੂ ਰਾਜੇਵਾਲ ਨੂੰ ਬੰਦ ਕਰਤਾ, ਹੋਰ ਭਾਨਾ ਸਿੱਧੂ, ਇਹ ਕਿੰਨੇ ਨਾਂ ਨੇ ਜਿਹੜੇ ਰਾਹ 'ਚ ਹੀ ਡੱਕ ਲਏ ਗਏ ਜਾਂ ਬੰਦ ਕਰ ਲਏ। ਲੱਖਾ ਸਿਧਾਣਾ ਸਣੇ ਕਈ ਚੱਕ ਲਏ ਗਏ, ਕਈਆਂ ਦੀਆਂ ਉੱਥੇ ਪੱਗਾਂ ਲਾਹੀਆਂ, ਡਾਂਗ ਫੇਰੀ। ਉਹ ਉੱਥੇ ਜਿਹੜਾ ਲੁਧਿਆਣੇ ਵਾਲਾ ਪੁਲਿਸ ਕਮਿਸ਼ਨਰ ਹੈ, ਜਿਹਤੇ CBI ਦੀ ਜਾਂਚ ਹੈ, ਉਹਨੂੰ ਕਮਿਸ਼ਨਰ ਬਣਾਇਆ ਹੋਇਆ ਹੈ ਭਗਵੰਤ ਮਾਨ ਨੇ। ਪਤਾ ਨਹੀਂ ਕਿਹੜਾ ਤੇ ਉਹ ਮੋਹ ਆ ਉਹਦੇ ਨਾਲ, ਸਾਡੇ ਤਾਂ ਸਮਝ ਤੋਂ ਬਾਹਰ ਹੈ। ਉਹ ਉੱਥੇ ਬਰਛਾਗਰਦੀ ਕਰਦਾ ਸੀ। ਤਾਂ ਚੰਡੀਗੜ੍ਹ 'ਚ ਤੁਸੀਂ ਦੇਖਿਆ ਹੀ ਹੈ ਕੁਲਦੀਪ ਚਹਿਲ ਨੇ ਕਿਸ ਤਰ੍ਹਾਂ ਨਾਲ ਜਦੋਂ BJP ਦੇ ਆਗੂਆਂ ਦਾ ਕਿਸਾਨ ਵਿਰੋਧ ਕਰਦੇ ਸੀ, ਕੀ ਬਕਵਾਸ ਕੀਤੀ ਸੀ। ਸਾਰਾ ਕੁਝ ਤੁਹਾਡੇ ਸਾਹਮਣੇ ਹੈ, ਉਹਦੇ ਬਾਰੇ ਹੁਣ ਮੈਨੂੰ ਬਾਰ-ਬਾਰ ਜਾ ਕੇ ਦੱਸਣ ਦੀ ਲੋੜ ਨਹੀਂ। DC ਸਾਰੇ ਜਾਣੇ ਡਾਈਂਗ ਇੰਡਸਟਰੀ ਦੇ ਗੰਦ ਨੂੰ ਬਚਾਉਣ ਦੇ ਲਈ ਲੱਗੇ ਹੋਏ ਸੀ। ਕਹਿੰਦੇ ਅਮਨ ਕਾਨੂੰਨ ਦੀ ਸਥਿਤੀ ਤਾਂ ਡਾਈਂਗ ਇੰਡਸਟਰੀ ਵਾਲਿਆਂ ਨੇ ਵਿਗਾੜੀ, ਜਿਨ੍ਹਾਂ ਨੇ ਪ੍ਰਵਾਸੀ ਮਜ਼ਦੂਰਾਂ ਨੂੰ ਲਿਆ ਕੇ ਕਲੈਸ਼ ਕਰਾਉਣ ਦੀ ਕੋਸ਼ਿਸ਼ ਕੀਤੀ। ਇਹ ਤਾਂ ਪੰਜਾਬ ਦੇ ਸੂਝਵਾਨ ਲੋਕ ਚੰਗੇ ਰਹੇ ਕਿ ਜਿਹੜੇ ਉਸ ਕਲੈਸ਼ 'ਚ ਮਾਰ ਧਾੜ 'ਚ ਨਹੀਂ ਪਏ। ਉਹਨਾਂ ਨੂੰ ਪਤਾ ਹੈ ਕਿ ਇਹ ਕਰਨਾ ਪੰਜਾਬ ਦੇ ਹਿੱਤਾਂ 'ਚ ਨਹੀਂ ਹੈਗਾ, ਉਹ ਨਹੀਂ ਕਰਿਆ ਉਹਨਾਂ ਨੇ। ਉਹ ਤਾਂ ਉਹ ਸਿਆਣੇ ਰਹੇ। ਪੁਲਿਸ ਨੇ ਤੇ ਪ੍ਰਸ਼ਾਸਨ ਨੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਤਾਂ ਕੋਈ ਕਸਰ ਨਹੀਂ ਸੀ ਛੱਡੀ। ਇਸ ਦੇ ਖਿਲਾਫ ਜੇਕਰ ਸਰਕਾਰ ਦੇ ਅੰਦਰੋਂ ਕੋਈ ਆਵਾਜ਼ ਆਈ ਹੈ ਤਾਂ ਉਹ ਕੁਲਤਾਰ ਸਿੰਘ ਸੰਧਵਾਂ ਦੀ ਹੈ। ਕੁਲਤਾਰ ਸਿੰਘ ਸੰਧਵਾਂ ਇਸ ਤੋਂ ਪਹਿਲਾਂ, ਆਮ ਆਦਮੀ ਪਾਰਟੀ ਚ ਆਉਣ ਤੋਂ ਪਹਿਲਾਂ ਵੀ ਅਜਿਹੀ ਵਾਤਾਵਰਨ ਜਾਂ ਇਸ ਤਰ੍ਹਾਂ ਦੇ ਚੁਗਿਰਦੇ ਨੂੰ ਲੈ ਕੇ ਜਿਹੜੇ ਮਸਲੇ ਨੇ ਉਹਨਾਂ ਤੇ ਬੋਲਦੇ ਰਹੇ। ਇਸੇ ਮਸਲੇ ਨੂੰ ਲੈ ਕੇ ਉਹਨਾਂ ਦੀ ਭਗਵੰਤ ਮਾਨ ਨਾਲ ਖੜਕੀ, ਜਦੋਂ ਉਹਨਾਂ ਦੇ ਵੱਲੋਂ ਕਰਾਈ ਗਈ ਇੱਕ ਕਹਿ ਲਈਏ ਕਿ ਸੈਮੀਨਾਰ ਦਾ ਪ੍ਰੈਸ ਨੋਟ ਰੁਕਿਆ, ਜਿੱਥੋਂ ਸਾਰਾ ਕੁੱਤ ਕਲੇਸ਼ ਜਿਹੜਾ ਬਾਹਰ ਨਿਕਲ ਕੇ ਆਇਆ ਆਮ ਆਦਮੀ ਪਾਰਟੀ ਦੇ ਅੰਦਰ ਚੱਲਦਾ ਹੋਇਆ। ਹੁਣ ਕੁਲਤਾਰ ਸਿੰਘ ਸੰਧਵੇਂ ਦਾ ਇਹ ਸਟੈਂਡ ਕੀ ਆਮ ਆਦਮੀ ਪਾਰਟੀ ਦੇ ਅੰਦਰ ਕੋਈ ਨਵਾਂ ਪੁਆੜਾ ਪਾ ਸਕਦਾ? ਕੀ ਇਹ ਗੱਲ ਦਾ ਸਬੂਤ ਹੈ ਕਿ ਬੇਸ਼ੱਕ ਸਟੇਜਾਂ ਤੇ ਇੱਕ ਦੂਜੇ ਨੂੰ ਹੱਸਦੇ ਮਿਲਣ, ਪਰ ਅੰਦਰੋਂ ਦਿਲਾਂ 'ਚੋਂ ਏਕਤਾ ਨਹੀਂ ਹੋਈ? ਕੀ ਇਹ ਗੱਲ ਹੈ ਕਿ ਭਗਵੰਤ ਮਾਨ ਸਰਕਾਰ ਧੱਕਾ ਕਰ ਰਹੀ ਹੈ ਤੇ ਉਸ ਧੱਕੇ ਦੇ ਖਿਲਾਫ ਜੇਕਰ ਕੋਈ ਆਮ ਆਦਮੀ ਪਾਰਟੀ 'ਚੋਂ ਬੋਲਿਆ ਤਾਂ ਉਹ ਸਿਰਫ ਕੁਲਤਾਰ ਸਿੰਘ ਸੰਧਵਾਂ ਆ?
ਜਿੰਨਾ ਪੰਜਾਬ ਦੇ ਵਿੱਚ ਇਸ ਸਮੇਂ ਕਹਿ ਲਈਏ ਕਿ ਅੰਨੀ ਆਈ ਹੋਈ ਹੈ, ਅੰਨੀ ਹਨੇਰੀ ਚੱਲੀ ਹੋਈ ਹੈ, ਕਹਿੰਦੇ ਨਹੀਂ ਹੁੰਦੇ ਕਿ ਅੰਨੀ ਪੀਂਦੀ ਕੁੱਤੀ ਚੱਟਦੀ ਵਾਲਾ ਕੰਮ ਹੋਇਆ ਹੋਇਆ ਹੈ, ਉਹ ਸਾਰੇ ਦੇ ਖਿਲਾਫ ਜੇਕਰ ਕੋਈ ਬੋਲਿਆ ਤਾਂ ਉਹ ਕੁਲਤਾਰ ਸਿੰਘ ਸੰਧਵਾਂ ਸ਼ਾਬਾਸ਼ੀ ਦੇ ਹੱਕਦਾਰ ਨੇ ਕਿ ਪੰਜਾਬ ਦੇ ਮਸਲੇ ਤੇ ਬੋਲੇ। ਪਰ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਸਵਾਲ ਨੇ ਕਿ ਉਹ ਸਰਕਾਰ ਨੂੰ ਤਾੜਨਾ ਕਰਨਗੇ, ਕਿਉਂਕਿ ਵਾਤਾਵਰਨ ਨਾਲ ਸੰਬੰਧਿਤ ਕਮੇਟੀਆਂ ਵੀ ਨੇ। ਵਿਧਾਇਕ ਗੁਰਪ੍ਰੀਤ ਗੋਗੀ ਦਾ ਜਿਹੜਾ ਇਸ਼ੂ ਹੈ ਉਹ ਉਹਨਾਂ ਨੇ ਵੀ ਇਹ ਚੱਕਿਆ ਆ। ਕੀ ਕੁਲਤਾਰ ਸਿੰਘ ਸੰਧਵਾਂ ਆਪਣੀ ਸਰਕਾਰ ਨੂੰ ਤਾੜਨਾ ਕਰਨਗੇ? ਕਿ ਸਰਕਾਰ ਦੇ ਅੰਦਰ ਐਸੀ ਨਹੀਂ ਕਹਿੰਦੇ ਕਿ ਮਾਈਕਾਂ ਤੇ ਚੀਕ ਚੀਕ ਕੇ ਵਿਰੋਧ ਦਰਜ ਕਰਾਉਣ, ਆਪਣੀ ਪਾਰਟੀ ਦੇ ਕਾਇਦੇ ਕਾਨੂੰਨਾਂ ਨੂੰ ਮੰਨਦਿਆਂ ਹੋਇਆਂ ਆਪਣੀ ਆਵਾਜ਼ ਜਿਹੜੀ ਅੰਦਰ ਚੁੱਕਣਗੇ। ਹਾਲਾਂਕਿ ਆਮ ਆਦਮੀ ਪਾਰਟੀ 'ਚ ਅਜਿਹਾ ਕੋਈ ਰਿਵਾਜ ਨਹੀਂ ਹੈਗਾ। ਕੀ ਉਹ ਕਰਨਗੇ? ਕੀ ਉਹ ਸਲਾਹ ਦੇਣਗੇ? ਉਹਨਾਂ ਤੇ ਵੀ ਸਵਾਲ ਨੇ। ਜਿੱਦਣ ਇਹ ਸਾਰਾ ਕੁਝ ਹੋਇਆ ਸੀਗਾ, ਕੁਲਤਾਰ ਸਿੰਘ ਸੰਧਵਾਂ ਨੂੰ ਉਦਣ ਹੀ ਬੋਲਣਾ ਚਾਹੀਦਾ ਸੀ ਤੇ ਸਖਤ ਸਟੈਂਡ ਲੈਣਾ ਚਾਹੀਦਾ ਸੀ। ਪਰ ਇਸ ਸਭ ਦੇ ਕਾਸੇ ਦੇ ਬਾਵਜੂਦ ਆਮ ਆਦਮੀ ਪਾਰਟੀ ਦੇ ਅੰਦਰ ਸੱਤਾ ਦੇ ਕੇਂਦਰਾਂ ਦੀ ਲੜਾਈ ਜਿਹੜੀ ਹੈ ਉਹ ਤੇਜ਼ ਹੁੰਦੀ ਜਾਪਦੀ ਹੈ। ਇਸ ਗੱਲ ਤੋਂ ਤਾਂ ਇਹੀ ਪ੍ਰਤੀਤ ਹੁੰਦਾ ਕਿ ਆਮ ਆਦਮੀ ਪਾਰਟੀ ਮੁੱਖ ਮੰਤਰੀ ਤਾਂ ਬੜੇ ਦਿਨਾਂ ਤੋਂ ਠੰਡੇ ਠੰਡੇ ਚੱਲਦੇ ਆ, ਕੋਈ ਗਰਮਜੋਸ਼ੀ ਹੈ ਨਹੀਂ ਉਹਨਾਂ ਦੇ ਕੰਮ 'ਚ। ਹਾਲਾਂਕਿ ਜਦੋਂ ਸਰਕਾਰ ਦੇ 2.5 ਸਾਲ ਰਹਿ ਜਾਣ ਤਾਂ ਮੁੱਖ ਮੰਤਰੀ ਕੀ ਸਾਰੇ ਚੁਸਤ ਦਰੁਸਤ ਹੋ ਜਾਂਦੇ ਆ, ਪਰ ਉਹਨਾਂ ਦੇ ਕੰਮ 'ਚ ਕੋਈ ਦਰੁਸਤਗੀ ਨਜ਼ਰ ਨਹੀਂ ਆਉਂਦੀ, ਵੀ ਉਹ ਚੁਸਤਗੀ ਨਜ਼ਰ ਨਹੀਂ ਆਉਂਦੀ ਵੀ ਉਹ ਕਰਦੇ ਹੁਣ ਇੱਦਾਂ। ਕੁੱਲ ਬਟਾ ਜਮਾ ਇਸ ਸਾਰੀ ਕਹਾਣੀ ਦਾ ਇਹ ਹੈ ਕਿ ਕੁਲਤਾਰ ਸਿੰਘ ਸੰਧਵਾਂ ਭਗਵੰਤ ਮਾਨ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਵਿਰੁੱਧ ਖੜੇ ਹੋਏ ਨੇ। ਉਹਨਾਂ ਦੇ ਨਿੱਜੀ ਜਾਂ ਸਿਆਸੀ ਹਿੱਤ ਨੇ ਜਾਂ ਉਹ ਪੰਜਾਬ ਦੇ ਵਡੇਰੇ ਹਿੱਤਾਂ ਲਈ ਖੜੇ ਹੋਏ ਨੇ, ਇਹ ਇੱਕ ਸਵਾਲ ਹੈ। ਇੱਕ ਇਹ ਗੱਲ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਸੱਤਾ ਦੇ ਕੇਂਦਰਾਂ ਦਾ ਜਿਹੜਾ ਸੰਤੁਲਨ ਹੈ ਉਹ ਵਿਗੜਿਆ ਹੋਇਆ। ਕੁਝ ਵੀ ਹੋ ਸਕਦਾ ਹੈ। ਕਹਿ ਸਕਦੇ ਹਾਂ ਕਿ ਤੂਫਾਨ ਆਉਣ ਤੋਂ ਪਹਿਲਾਂ ਜਿਹੜਾ ਸਨਾਟਾ ਛਾਉਂਦਾ ਹੈ, ਜਿਹੜੀ ਹਵਾ ਠੰਡੀ ਪੈ ਜਾਂਦੀ ਹੈ, ਚੁੱਪ ਕਰ ਜਾਂਦੀ ਹੈ ਕਿਤੇ, ਉਹ ਤਾਂ ਨਹੀਂ, ਇਹ ਹੁਣ ਸਮਾਂ ਦੱਸੇਗਾ। ਪਰ ਸਭ ਕੁਝ ਠੀਕ ਨਹੀਂ, ਇਹਦੇ ਵੱਲ ਇਸ਼ਾਰੇ ਸਪਸ਼ਟ ਨੇ।